ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਪਿੰਡ ਚਿੱਤੌੜਗੜ੍ਹ 'ਚ ਅੱਜ ਕਰੀਬਨ 5 ਵਜੇ NIA ਦੀ ਟੀਮ ਵੱਲੋਂ ਭਾਰੀ ਪੁਲਿਸ ਫੋਰਸ ਦੇ ਨਾਲ ਘਰ 'ਚ ਰੇਡ ਕੀਤੀ ਗਈ। ਇਹ ਰੇਡ ਪੰਜਾਬ ਪੁਲਿਸ ਵੱਲੋਂ ਪਿੰਡ 'ਚ ਅਤੇ ਵਿਸ਼ੇਸ਼ ਕਰ ਜਗੀਰ ਸਿੰਘ ਦੇ ਘਰ ਨੂੰ ਘੇਰਾ ਪਾ ਕੇ ਰੱਖਿਆ, ਜਦਕਿ NIA team ਦੇ ਮੈਂਬਰਾਂ ਵੱਲੋਂ ਘਰ 'ਚ ਦਾਖਲ ਹੋ ਕੇ ਘਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਤੇ ਮੌਜੂਦ ਪਰਿਵਾਰਕ ਮੈਂਬਰਾਂ ਨਾਲ ਪੁੱਛਗਿੱਛ ਕੀਤੀ ਗਈ। ਪਿੰਡ ਵਾਸੀ ਅਤੇ ਮੀਡੀਆ ਨੂੰ ਉਸ ਥਾਂ ਤੋਂ ਦੂਰ ਰਹਿਣ ਲਈ ਕਿਹਾ ਗਿਆ। ਉੱਥੇ ਹੀ ਕਿਸੇ ਅਧਿਕਾਰੀਆਂ ਵੱਲੋਂ ਹੁਣ ਤੱਕ ਇਸ ਰੇਡ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਉਸ ਵੇਲੇ ਘਰ ਦੇ ਵਿੱਚ ਬਜ਼ੁਰਗ ਪਤੀ ਪਤਨੀ ਜਗੀਰ ਸਿੰਘ ਤੇ ਜੈਲ ਕੌਰ ਹੀ ਸਨ ਤੇ ਉਹਨਾਂ ਦਾ ਕਹਿਣਾ ਹੈ ਕਿ ਘਰ ਵਿੱਚ ਸਵੇਰੇ ਪੁਲਿਸ ਦੇ ਕੁਝ ਅਧਿਕਾਰੀ ਆਏ ਸਨ। ਉਹਨਾਂ ਦਾ ਕਹਿਣਾ ਸੀ ਕਿ ਉਹ ਚੰਡੀਗੜ੍ਹ ਤੋਂ ਆਏ ਹਨ। ਉਸ ਵੇਲੇ ਉਹਨਾਂ ਦੇ ਘਰ ਇੱਕ ਪੋਤਰਾ ਸੀ ਜੋ ਕਿ ਡਰਦਾ ਹੋਇਆ ਹੀ ਭੱਜ ਗਿਆ, ਕਿਉਂਕਿ ਉਸ ਦਾ ਇੱਕ ਪੋਤਰਾ ਜੇਲ੍ਹ ਦੇ ਵਿੱਚ ਕਿਸੇ ਕੇਸ ਕਰਕੇ ਬੰਦ ਹੈ। ਜਦਕਿ ਜਿਹੜੇ ਅਧਿਕਾਰੀ ਆਏ ਉਹ ਘਰ ਦੇ ਵਿੱਚ ਬਰੀਕੀ ਨਾਲ ਤਲਾਸ਼ੀ ਲੈ ਰਹੇ ਸਨ। ਕਰਨਦੀਪ ਸਿੰਘ, ਜੋ ਕਿ ਉਹਨਾਂ ਦੀ ਪੋਤਰੀ ਦਾ ਪਤੀ ਸੀ, ਉਸ ਬਾਰੇ ਉਹ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਸਨ ਤੇ ਜਾਂਦੇ ਹੋਏ ਉਹ ਕਹਿ ਗਏ ਕਿ ਉਸ ਨੂੰ NIA ਦਫ਼ਤਰ ਵਿੱਚ ਪੇਸ਼ ਕਰਨ, ਜਦਕਿ ਉਹਨਾਂ ਦੀ ਪੋਤਰੀ ਦਾ ਪਤੀ ਜਿਹੜਾ ਹੈ ਕਰਨਦੀਪ ਸਿੰਘ ਪਿੰਡ ਤਲਵੰਡੀ ਦਾ ਰਹਿਣ ਵਾਲਾ ਹੈ ਤੇ ਉੱਥੇ ਹੀ ਰਹਿੰਦਾ ਹੈ।
ਗਿਆਨ ਕੌਰ।
ਹਾਂ, ਤੇ ਪੁਲਿਸ ਵੀ ਕੀ ਕੀਤਾ ਉਹਨੇ?
ਨਹੀਂ, ਚੰਡੀਗੜ੍ਹੋਂ ਹੀ ਆਏ। ਇਹੋ ਪੁੱਛਗਿੱਛ ਕੀਤੀ ਜੇ ਵੀ ਆਹ ਤੁਸੀਂ ਇਹ ਬੰਦੇ ਨੂੰ ਪਛਾਣਦੇ ਜੇ? ਮੈਂ ਕਿਹਾ, ਭਾਜੀ, ਸਾਡੇ ਪੁੱਤ ਨੇ ਜਵਾਈ ਆ ਕਰਨ ਤਲਵੰਡੀ ਨਾਲ।
ਤੇ ਉਹਦੇ ਵੱਲੋਂ ਕੀ ਪੁੱਛਦੇ?
ਉਹਦੇ ਵੱਲੋਂ ਮੈਨੂੰ ਇਹੋ ਪੁੱਛਿਆ ਵਾ ਵੀ ਇਹਨੂੰ ਤੁਸੀਂ ਜਾਣਦੇ ਜੇ, ਇਹ ਕਿੱਥੇ ਆ? ਤੇ ਮੈਂ ਕਿਹਾ ਵੀ ਉੱਥੇ, ਮੁੜ ਕੇ ਫਿਰ ਇਹਨਾਂ ਨੂੰ ਨਾਲ ਲੈ ਕੇ ਜਾਂਦੇ, ਸਾਡੇ ਨਾਲ ਚੱਲੋ।
ਅੱਛਾ।
ਇਹ ਕਰਕੇ ਫਿਰ ਇਹਨਾਂ ਨੂੰ ਨਾਲ ਲੈ ਕੇ।
ਤੇ ਕਿੰਨਾ ਚਿਰ ਰਹੇ ਇੱਥੇ?
ਇੱਥੇ ਸਵੇਰ ਦੇ ਆਏ ਜੀ 5 ਵਜੇ।
ਹੁਣ ਕੀ ਕਹਿ ਕੇ ਗਏ ਤੁਹਾਨੂੰ?
ਹੁਣ ਆਂਦੇ ਸੀ ਵੀ ਤੁਸੀਂ 8 ਤਰੀਕ ਨੂੰ ਉੱਥੇ ਪੇਸ਼ ਕਰੋ।
ਉਹਨੂੰ ਪੇਸ਼ ਕਰਾਓ।
ਕਿਹਨੂੰ?
ਉਹਨੂੰ, ਕਰਨ।
ਤੇ ਘਰੋਂ ਭੱਜਿਆ ਕੌਣ ਆ? ਕਹਿ ਰਹੇ ਸੀ ਵੀ ਘਰੋਂ ਭੱਜ ਗਿਆ ਕੋਈ।
ਮੇਰਾ ਪੋਤਰਾ ਹੀ ਆ ਤੇ ਨਵਜੋਤ ਦਾ ਭਰਾ ਪ੍ਰਭਜੋਤ, ਪ੍ਰਭਜੋਤ ਨਹੀਂ, ਪ੍ਰਭਜੋਤ ਤਾਂ ਉੱਥੇ ਆ ਨਾ, ਇਹ ਨਵਜੋਤ ਹੈ। ਇਹ ਡਰਦਾ ਹੀ ਚਲੇ ਗਿਆ ਵੀ ਖਰੇ ਵੀ ਉਹਨੂੰ ਜੇਲ੍ਹ 'ਚ ਖੜਿਆ ਵਾ ਤੇ ਕੀਤਾ ਕੋਈ ਵੀ ਮੈਨੂੰ ਵੀ ਨਾ ਕਿਤੇ ਲੈ ਜਾ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ। ਪੋਤਰਾ ਸੀ।
ਹੈਂ?
ਪੋਤਰਾ ਹੀ ਭੱਜਾ ਤੇ ਪੋਤਰਾ ਹੀ। ਤਿੰਨ ਭੈਣ ਭਰਾ ਨੇ।
ਅੱਛਾ, ਪੋਤਰਾ।
ਬੇਟਾ ਸਾਡਾ ਮਰ ਗਿਆ ਨਾ, ਡੈਥ ਹੋ ਗਈ ਉਹਦੀ।
ਅੱਛਾ।
ਹਾਂਜੀ, ਤੇ ਇਹ ਛੋਟੇ ਛੋਟੇ ਬੱਚੇ ਪਾਲੇ।
ਤੇ ਇੱਕ ਪੋਤਰਾ ਜੇਲ੍ਹ 'ਚ ਆ?
ਹਾਂਜੀ।
ਤੇ ਇੱਕ?
ਇੱਕ ਤੇ ਸਕੂਲ ਜਾਂਦਾ।
ਤੇ ਅੱਛਾ, ਤਿੰਨ ਪੋਤਰੇ ਸੀ?
ਹਾਂਜੀ, ਦੋ।
ਦੋ।
ਇੱਕ ਪੋਤਰੀ ਵਿਆਹੀ ਹੈ।
ਅੱਛਾ, ਤੇ ਤਲਾਸ਼ੀ ਲਈ ਘਰ ਦੀ?
ਹਾਂਜੀ।
ਸਾਰਾ ਘਰ ਖੋਲ੍ਹਿਆ?
ਹਾਂਜੀ, ਕੁਛ ਨਹੀਂ ਮਿਲਿਆ।
ਹੁਣ ਜਾਣ ਲੱਗੇ ਕੀ ਕਹਿ ਗਏ?
ਹੁਣ ਆਂਦੇ ਆ ਵੀ ਤੁਸੀਂ ਉੱਥੇ ਉਹਨਾਂ ਨੂੰ ਪੇਸ਼ ਕਰਾਓ। ਉਹਨਾਂ ਦਾ ਮੰਮੀ ਡੈਡੀ ਪੇਸ਼ ਕਰਾਵੇ, ਮੈਂ ਕੀ ਕਰਾਂ?
ਮੇਰੇ ਆਖਿਆ ਸਾਡੇ ਖੁਦ ਬੱਚੇ ਨਹੀਂ ਗੇ, ਅੱਜ ਕੱਲ੍ਹ ਤੁਹਾਨੂੰ ਪਤਾ ਹੈ। ਉਹਦਾ ਮਾਮਾ ਸਹੁਰਾ ਨਹੀਂ ਜੇ ਠੀਕ ਹੈਗਾ, ਉਹਨੂੰ ਜਵਾਬ ਦਿੱਤਾ ਨਾ ਡਾਕਟਰਾਂ ਨੇ, ਉਹ ਹੁਣ ਚੰਡੀਗੜ੍ਹ ਲੈ ਕੇ ਚੱਲੇ, ਉਹ ਉਹਨਾਂ ਦੇ ਨਾਲ ਹੈ। ਹਾਂਜੀ।
ਤੁਹਾਡੇ ਤੇ ਪ੍ਰੈਸ਼ਰ ਵੀ ਕੋਈ ਪਾਇਆ?
ਨਹੀਂ, ਸਾਡੇ ਤੇ ਨਹੀਂ ਕੋਈ। ਸਾਨੂੰ ਆਂਦੇ ਵੀ ਤੁਸੀਂ ਉਹਨਾਂ ਨੂੰ ਬੁਲਾਓ। ਇਹ ਮੈਂ ਜਿਹੜਾ ਜਿਹੜਾ
ਪ੍ਰੈਸ਼ਰ ਇਹੋ ਮਾਰਿਆ ਨਾ ਵੀ ਇਹਨੂੰ ਪੇਸ਼ ਕਰਾਓ।
ਹਾਂਜੀ।
ਆ ਪ੍ਰੈਸ਼ਰ ਤੱਦੇ ਮਾਰਾ, ਪੇਸ਼ ਕਰਾਓ, ਨਹੀਂ ਤਾਂ ਜੇ ਨਾ ਪੇਸ਼ ਕਰੋਗੇ, ਫਿਰ ਤੁਹਾਨੂੰ ਪੁੱਛਿਆ ਜਾਊਗਾ।
ਹਾਂ, ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪੇਸ਼ ਕਰੋ।
ਹਾਂਜੀ, ਕੀ ਨਾਂ ਜੀ?
ਜਗੀਰ ਸਿੰਘ।
ਅੱਜ NIA ਦੀ ਟੀਮ ਇੱਥੇ ਪੁੱਛਗਿੱਛ ਕਰਨ ਆਈ ਸੀ, ਉਹਨਾਂ ਨੇ ਤਲਾਸ਼ੀ ਤਲੂਸ਼ੀ ਵੀ ਲਈ ਆ। ਇਹ ਕਿੱਧਰ ਆਏ ਸੀਗੇ?
ਇਹ ਸਾਨੂੰ ਪਤਾ ਨਹੀਂ ਲੱਗਾ ਕਿਹੜੇ ਚੱਕਰ ਚ ਆਈ, ਕੋਈ ਪਤਾ ਨਹੀਂ ਸਾਨੂੰ ਲੱਗਾ। ਅੱਛਾ। 5 ਵਜੇ ਦਾ ਗੇਟ ਖੜਕਾਤਾ ਸਾਡਾ ਨਾ।
ਕੀ ਕੀ ਪੁੱਛਦੇ ਸੀ?
ਪੁੱਛਿਆ ਜੀ, ਉਹ ਸਾਡਾ ਇੱਕ ਪੋਤਰਾ ਸੀ, ਉਹ ਡਰਦਾ ਭੱਜ ਗਿਆ ਜਦ ਦੇਖ ਕੇ ਪੁਲਿਸ ਨੇ ਸੀ ਉੱਥੇ ਸਾਨੂੰ ਜਾਂਦੇ ਸੀ, ਉਹ ਕਰਨ ਭੱਜ ਗਿਆ, ਭੱਜ ਗਿਆ।
ਤੇ ਕਿਹਦੇ ਵੱਲੋਂ ਪੁੱਛਦੇ ਸੀ?
ਉਹਦੇ ਕਰਨ ਨਾਲੋਂ ਜ਼ਿਆਦਾ, ਕਰਨ ਨਾਲੋਂ ਜ਼ਿਆਦਾ ਪੁੱਛ
ਕਰਨ ਕੀ ਲੱਗਦਾ ਤੁਹਾਡਾ?
ਉਹ ਸਾਡੀ ਪੋਤਰੀ ਵਿਆਹੀ ਉੱਥੇ।
ਉਹਦੇ ਘਰ ਵਾਲੇ ਵੱਲੋਂ?
ਹਾਂਜੀ।
ਉਹਦਾ ਕਿਹੜਾ ਪਿੰਡ?
ਉਹ ਹੀ ਤਲਵੰਡੀ।
ਤਲਵੰਡੀ।
ਹਾਂਜੀ?
ਤਲਵੰਡੀ।
ਤਲਵੰਡੀ ਨਾਥ।
ਤਲਵੰਡੀ ਨਾਥ। ਤੇ ਘਰ ਦੀ ਤਲਾਸ਼ੀ ਵੀ ਲਈ ਉਹਨਾਂ?
ਹਾਂਜੀ।
ਹਾਂਜੀ। ਹੁਣ ਲੈ ਕੇ ਹਟੇ, ਥੋੜ੍ਹੀ ਦੇਰ ਪਹਿਲਾਂ ਸਾਡੇ ਲੈ ਗਏ। ਨਹੀਂ, ਉਹ ਡਰਦਾ ਭੱਜ ਗਿਆ, ਡਰਦਾ ਭੱਜ ਗਿਆ।
ਡਰਦਾ ਭੱਜ?
ਹਾਂਜੀ, ਇੱਕ ਬੇਟਾ ਸਾਡਾ ਜੇਲ੍ਹ 'ਚ ਹੈ ਨਾ।
ਅੱਗੇ ਇੱਕ ਗਿਆ।
ਤੇ ਹੁਣ ਤੁਹਾਨੂੰ ਕੀ ਕਹਿ ਕੇ ਗਏ ਆ?
ਸਾਨੂੰ ਕਹਾ ਆਂਦੇ ਹੈ ਨੋਟਿਸ ਦੇ ਕੇ ਉਹ ਇਹਨੂੰ ਪੇਸ਼ ਕਰਾਓ ਜਾਂ
ਇਹ ਕਿਹਨੂੰ ਪੇਸ਼ ਕਰਾਓ?
ਚੈੱਕ ਕਰਨ ਨੂੰ।
ਜਿਹੜਾ
ਇਹ ਤਾਂ ਬੜਾ
ਜ਼ਿਆਦਾ ਜ਼ਿਆਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.